ਬਿਲਕੁਲ ਪਾਕਿਸਤਾਨ ਤੇ ਜਿਹੜੇ ਹਿੰਦੁਸਤਾਨ ਦੀ, ਭਾਰਤ ਦੀ ਜਿਹੜੀ ਸੀਮਾ ਹੈ, ਤੁਸੀਂ ਵੇਖ ਰਹੇ ਹੋ, ਬਿਲਕੁਲ ਜ਼ੀਰੋ ਲਾਈਨ ਤੇ ਖੜੇ ਹਾਂ ਆਪਾਂ ਇਸ ਵੇਲੇ। ਤੇ ਇਸ ਤੋਂ ਲਗਭਗ ਮਹੀਨਾ ਕੁ ਪਹਿਲਾਂ ਜਦੋਂ ਆਪਾਂ ਇੱਥੇ ਆਏ ਸੀ, ਜਿੱਥੇ ਆਪਾਂ ਇਸ ਵੇਲੇ ਖੜੇ ਹਾਂ, ਇੱਥੇ ਲਗਭਗ ਵੀਹ ਵੀਹ ਫੁੱਟ ਪਾਣੀ ਕਹਿ ਸਕਦੇ ਹਾਂ ਕਿ ਆਪਾਂ ਵੀਹ ਵੀਹ ਫੁੱਟ ਪਾਣੀ ਸੀ ਉਸ ਟਾਈਮ। ਇੱਥੇ ਜਦੋਂ ਆਣ ਕੇ ਵੇਖਿਆ ਕਿ ਮਨ ਨੂੰ ਬੜੀ ਠੇਸ ਪਹੁੰਚੀ ਯਾਰ, ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਦੋ ਦੋ ਚਾਰ ਚਾਰ ਕਿੱਲੇ ਜਿਹੜੇ ਵੀਰਾਂ ਦੀਆਂ ਜ਼ਮੀਨਾਂ ਨੇ, ਉਹ ਉਹ ਲੱਭ ਨਹੀਂ ਰਹੀਆਂ ਕਿੱਥੇ ਆ। ਸਾਰੀ ਜਿਹੜੀਆਂ ਵੱਟਾਂ ਨੇ ਇੱਕੋ ਹੋ ਚੁੱਕੀਆਂ ਇੱਥੋਂ। ਜਿਹੜੀ ਹੁਣ ਸਮੱਸਿਆ ਆ ਰਹੀ, ਜਿੰਨਾ ਵੀਰਾਂ ਕੋਲ ਟਰੈਕਟਰ ਆ ਸਾਹਮਣੇ ਵੇਖ ਰਹੇ ਹੋ ਤੁਸੀਂ, ਪੱਧਰ ਕਰ ਰਹੇ ਆ, ਪਰ ਜਿੰਨਾ ਕਿੱਲਾ ਦੋ ਕਿੱਲੇ ਜਿੰਨਾ ਕੋਲ ਜ਼ਮੀਨ ਆ, ਉਹ ਕੀ ਕਰਨਗੇ? ਉਹ ਪਹਿਲੀ ਗੱਲ ਤਾਂ ਉਹ ਪੈਲੀ ਲੱਭਣਗੇ ਕਿਵੇਂ, ਸਾਡੀ ਵੱਟ ਕਿੱਥੇ ਸੀ? ਆਹ ਜਿਹੜੀ ਜ਼ਮੀਨ ਤੁਸੀਂ ਦੇਖ ਰਹੇ ਹੋ, ਇਹ ਸਾਰੀ ਸਮਤਲ ਸੀ, ਬਿਲਕੁਲ ਝੋਨਾ ਲੱਗਾ ਹੋਇਆ ਸੀ ਇੱਥੇ। ਜਿਹੜੀ ਹੁਣ ਦਸ ਫੁੱਟ ਦਾ ਟੋਇਆ ਪੈ ਚੁੱਕਾ ਇੱਥੇ, ਬੋਰ ਜਿਹੜੇ ਸਾਰੇ ਬਹਿ ਚੁੱਕੇ ਆ। ਜਦੋਂ ਇੱਥੇ ਪਾਣੀ ਸੀ, ਬੜੀਆਂ ਸਮਾਜ ਸੇਵੀ ਸੰਸਥਾਵਾਂ ਆਈਆਂ, ਜਿਹਦੇ ਵਿੱਚ ਅਸੀਂ ਵੀ ਉਦੋਂ ਆਏ ਸੀ, ਜਿੰਨੀ ਕੋਈ ਹੈਲਪ ਹੋਈ ਆਪਣੇ ਤੌਰ ਤੇ ਅਸੀਂ ਕੀਤੀ। ਤੇ ਹੁਣ ਜਿਹੜੀ ਅਪੀਲ ਆ, ਇਹ ਸਾਰੇ ਮੇਰੇ ਵੀਰਾਂ ਪੰਜਾਬੀ ਭਰਾਵਾਂ ਨੂੰ ਇਹੀ ਆ ਕਿ ਹੁਣ ਲੋੜ ਆ ਬਾਂਹ ਫੜਨ ਦੀ ਛੋਟੇ ਕਿਸਾਨਾਂ ਦੀ, ਕਿ ਆਪਾਂ ਇੱਕ ਹੰਭਲਾ ਹੋਰ ਮਾਰੀਏ ਤੇ ਉਹਨਾਂ ਦੀ ਅਸੀਂ ਹੈਲਪ ਕਰੀਏ ਕਿ ਇਹ ਜ਼ਮੀਨਾਂ ਪੱਧਰੀਆਂ ਹੋ ਕੇ ਦੁਬਾਰਾ ਜਿਹੜੀ ਹੈ ਕਿ ਫਸਲ ਦੇਣ ਦੇ ਯੋਗ ਬਣ ਸਕਣ।
ਅਸੀਂ ਬੇਟੇ ਅਸੀਂ ਬੇਟੇ ਪੈਸਾ ਨਹੀਂ ਲਿਆ ਸੀ ਉਹਨੇ ਚਾਰ।